ਜੀ ਮਾਤਾ ਜੀ ਠੀਕ ਹੋ? ਚੜ੍ਹਦੀ ਕਲਾ?
ਹਾਂਜੀ ਠੀਕ।
ਠੀਕ ਹੋ ਮਾਤਾ ਜੀ?
ਹਾਂਜੀ ਠੀਕ ਹੈ ਜੀ।
ਠੀਕ ਹੋ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਪੁੱਤ। ਇਹ ਕੌਣ ਆ ਬੱਚੇ?
ਇਹ ਪੋਤਰੀਆਂ ਵਾ।
ਪੋਤਰੀਆਂ ਵਾ। ਕਿਹਦੀਆਂ ਇਹਦੀਆਂ ਵਾ?
ਵੱਡੇ ਦੀਆਂ।
ਵੱਡੇ ਦੀਆਂ ਵਾ?
ਮਾਂ ਚਲ ਗਈ ਹੈ ਨਾ।
ਮਾਂ ਮਾਂ ਨਹੀਂ ਹੈਗੀ? ਧੰਨ ਗੁਰੂ ਰਾਮਦਾਸ।
ਹਾਂਜੀ।
ਤੁਸੀਂ ਕੱਲ ਅਰਦਾਸ ਕੀਤੀ ਸੀ ਨਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ?
ਹਾਂਜੀ। ਹਾਂਜੀ।
ਕਿਹਾ ਸੀ ਨਾ, ਕੀ ਕੀ ਕਿਹਾ ਸੀ ਕਿ ਰੇੜੀ ਦੇ ਦਿਓ ਹੈ?
ਹਾਂਜੀ।
ਤੇ ਪਾਤਸ਼ਾਹ ਜੀ ਨੇ ਤੁਹਾਡੇ ਪੁੱਤਰ ਲਈ ਰੇੜੀ ਭੇਜੀ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ।
ਹਾਂਜੀ। ਠੀਕ ਹੈ। ਠੀਕ ਹੈ।
ਵੀਰ, ਤੇਰੀ ਮਾਂ ਦੇ ਕਰਕੇ ਅਸੀਂ ਤੈਨੂੰ ਰੇੜੀ ਦੇ ਰਹੇ ਆ। ਵਧੀਆ ਕੰਮ ਕਰੀ, ਸਬਜ਼ੀ ਵੇਚੀ, ਠੀਕ ਆ? ਅਸੀਂ ਚਾਹੁੰਦੇ ਹਾਂ ਕਿ ਤੂੰ ਆਪਣੀ ਕਿਰਤ ਕਰੇ ਔਰ ਆਪਣੀ ਮਾਂ ਨੂੰ ਪਾਲੇ, ਠੀਕ ਹੈ ਨਾ? ਇਹਦਾ ਹੁਣ ਇਹਦਾ ਹੁਣ ਆਸਰਾ ਤੂੰ ਹੀ ਹੈ ਨਾ, ਤੇਰੇ ਕਰਕੇ ਆਈ ਹੈ ਵਿਚਾਰੀ, ਠੀਕ ਹੈ ਮਾਤਾ ਜੀ?
ਹਾਂਜੀ, ਉਹ ਫਿਰ ਆਉਣਾ ਪੈਂਦਾ ਬੱਚਿਆਂ ਨੂੰ।
ਆਉਣਾ ਪੈਂਦਾ ਨਾ।
ਹਾਂਜੀ।
ਹਾਂ, ਕੋਈ ਕੋਈ ਗੱਲ ਨਹੀਂ ਮਾਤਾ ਜੀ, ਤੁਹਾਡੀ ਅਰਦਾਸ ਜਿਹੜੀ ਹੈ ਉਹ ਗੁਰੂ ਰਾਮਦਾਸ ਨੇ ਸੁਣੀ ਹੈ।
ਧੰਨ ਧੰਨ ਤੁਹਾਡਾ ਸ਼ੁਕਰ।
ਨਹੀਂ ਨਹੀਂ, ਧੰਨਵਾਦ ਮਾਤਾ ਜੀ ਗੁਰੂ ਗੁਰੂ ਸਾਹਿਬ ਦਾ, ਗੁਰੂ ਰਾਮਦਾਸ। ਤੁਸੀਂ ਹੱਥ ਨਾ ਜੋੜੋ, ਤੁਸੀਂ ਹੱਥ ਨਹੀਂ ਜੋੜਨੇ, ਤੁਸੀਂ ਮੇਰੀ ਮਾਵਾਂ ਵਰਗੇ ਹੋ, ਤੁਸੀਂ ਹੱਥ ਨਹੀਂ ਜੋੜਨੇ।
ਹਾਂਜੀ।
ਗੁਰੂ ਗੁਰੂ ਰਾਮਦਾਸ ਪਾਤਸ਼ਾਹ ਦੀ ਧੀ ਹੋ ਤੁਸੀਂ।
ਹਾਂਜੀ, ਉਹ ਤੇ ਹੈ। ਹਾਂਜੀ ਹਾਂਜੀ।
ਇਹ ਫੜੋ ਦੋ ਸੂਟ, ਠੀਕ ਹੈ?
ਹਾਂ।
ਇਹ ਤੁਹਾਡੇ ਵਾਸਤੇ ਸੋਹਣੇ ਸੂਟ ਆ, ਠੀਕ ਹੈ?
ਹਾਂਜੀ। ਠੀਕ।
ਮਹਾਰਾਜ ਨੇ ਭੇਜੇ ਆ ਤੁਹਾਡੇ ਵਾਸਤੇ। ਥੋੜੀ ਜਿਹੀ ਮਾਇਆ ਵਾ ਜਿਹੜੀ ਤੁਸੀਂ ਸੂਟ ਸਵਾਣੇ ਆ ਮਾਤਾ ਜੀ, ਠੀਕ ਹੈ?
ਹਾਂਜੀ।
ਸੋਹਣੇ ਸੂਟ ਸਵਾ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਹੈਗਾ, ਠੀਕ ਹੈ?
ਹਾਂਜੀ। ਠੀਕ ਹੈ।
ਤੇ ਵੀਰ, ਇਹ ਤੇਰੇ ਵਾਸਤੇ ਰੇੜੀ ਹੈ, ਠੀਕ ਹੈ? ਬਸ ਸਾਡੀ ਇੱਕੋ ਹੀ ਬੇਨਤੀ ਕੱਲ ਵਾਲੀ ਕਿ ਵੀਰ ਦਾੜਾ ਜਿਹੜਾ ਪ੍ਰਕਾਸ਼ ਕਰੀ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀ ਤੇ ਕਿਰਤ ਕਰੀ ਤੇ ਆਪਣੀ ਮਾਂ ਨੂੰ ਰੋਟੀ ਰੋਟੀ ਖਵਾਈ, ਠੀਕ ਹੈ ਨਾ? ਆਪਣੀ ਮਾਂ ਨੂੰ ਰੋਟੀ ਖਵਾਈ, ਸਬਜ਼ੀ ਤੂੰ ਪਾ ਕੇ ਵਧੀਆ ਤੇਰਾ ਰੁਜ਼ਗਾਰ ਚੱਲ ਪੈਣਾ। ਤੁਹਾਡੇ ਗੁਰੂ ਨੇ ਦਿੱਤਾ ਹੈ, ਠੀਕ ਹੈ? ਸ਼ੁਕਰਾਨਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ।
ਹਾਂਜੀ, ਉਹਨਾਂ ਦਾ ਪਹਿਲਾਂ ਉਹਨਾਂ ਦਾ।
ਪਹਿਲੇ ਹੀ ਉਹਨਾਂ ਦਾ ਸ਼ੁਕਰਾਨਾ ਕਰਨਾ, ਠੀਕ ਹੈ ਜੀ? ਅਸੀਂ ਕੁਛ ਨਹੀਂ ਕੀਤਾ, ਤੁਹਾਡੇ ਪਾਤਸ਼ਾਹ ਜੀ ਨੇ ਤੁਹਾਨੂੰ ਦਿੱਤਾ ਹੈਗਾ, ਠੀਕ ਹੈ? ਹੁਣ ਤੁਸੀਂ ਸੂਟ ਵੀ ਸਵਾਣੇ ਸੋਹਣੇ ਤੇ ਤੁਹਾਡਾ ਮੁੰਡਾ ਤੁਹਾਨੂੰ ਕਮਾਈ ਕਰਕੇ ਰੋਟੀ ਖਵਾਊਗਾ।
ਠੀਕ ਹੈ ਜੀ।
ਅਸੀਂ ਚਾਹੁੰਦੇ ਕਿ ਸਾਡੇ ਜਿਹੜੇ ਭਰਾ ਵਾ ਰੋਟੀ ਜੋਗੇ ਹੋਣ, ਅਸੀਂ ਆਪਣੇ ਭਰਾਵਾਂ ਦੀ ਬਾਂਹ ਫੜੀਏ।
ਠੀਕ ਹੈ ਜੀ। ਹਾਂ, ਤੁਸੀਂ ਮਿਲੋਗੇ ਤੁਸੀਂ?
ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਮਾਵਾਂ ਇਸ ਤਰ੍ਹਾਂ ਨਾ ਰੁਲਣ, ਸਾਡੇ ਜਿਹੜੇ ਭਰਾ ਇਸ ਤਰ੍ਹਾਂ ਵਿਹਲੇ ਨਾ ਬੈਠਣ, ਇਹ ਇਹ ਜਿਹੜੇ ਆਪਣੇ ਕਿਰਤ ਕਰਨ, ਠੀਕ ਹੈ ਨਾ?
ਹਾਂਜੀ। ਵਿਹਲਾ ਨਾ।
ਅਸੀਂ ਖੁਦ ਚਾਹੁੰਦੇ ਹਾਂ ਕਿ ਸਾਡੇ ਭਰਾ ਜਿਹੜੇ ਰੋਟੀ ਜੋਗੇ ਹੋਣ ਅਤੇ ਆਪਣੀ ਮਾਵਾਂ ਨੂੰ ਸਾਂਭਣ।
ਹਾਂਜੀ ਹਾਂਜੀ। ਠੀਕ ਹੈ ਜੀ।
ਅਸੀਂ ਨਹੀਂ ਚਾਹੁੰਦੇ ਕਿ ਅਸੀਂ ਕੋਈ ਆਸ਼ਰਮ ਖੋਲੀਏ ਜਾਂ ਅਸੀਂ ਕੋਈ ਵੱਡਾ ਬੁੱਢਿਆਂ ਨੂੰ ਸਾਂਭਦੇ ਫਿਰੀਏ। ਅਸੀਂ ਆਪਣੇ ਭਰਾਵਾਂ ਨੂੰ ਸਟੈਂਡ ਕਰ ਦਾਂਗੇ, ਆਪਣੇ ਭਰਾ ਕੰਮ ਕਰਨਗੇ, ਨਾ ਕੋਈ ਮਾਂ ਵਿਚਾਰੀ ਬਾਹਰ ਰੁਲੂਗੀ ਤੇ ਨਾ ਕੋਈ ਪਿਓ ਰੁਲੂਗਾ।
ਜ਼ਰੂਰ ਜੀ।
ਜੇ ਸਾਡੇ ਭਰਾ ਹੀ ਕੰਮ ਕਰਨਗੇ ਤੇ ਇਹਨਾਂ ਨੂੰ ਕੀ ਪਿਆ ਕਿ ਆਪਣੀ ਮਾਂ ਪਿਓ ਨੂੰ ਬਾਹਰ ਕੱਢਣ ਤੇ ਜਾਂ ਆਸ਼ਰਮ 'ਚ ਜਾਣ।
ਬਾਹਰ ਜਾਣ। ਹਾਂਜੀ।
ਜੇਕਰ ਪੁੱਤ ਕੰਮ ਕਰਦਾ ਹੋਊਗਾ ਤੇ ਪੁੱਤ ਕਦੀ ਮਾਂ ਨੂੰ ਬਾਹਰ ਨਹੀਂ ਕੱਢੂਗਾ, ਠੀਕ ਹੈ ਨਾ?
ਨਹੀਂ ਕੱਢੂਗਾ, ਠੀਕ ਹੈ। ਠੀਕ।
ਜੇ ਪੁੱਤ ਕੋਲ ਕੰਮ ਨਹੀਂ ਹੋਊਗਾ, ਪੁੱਤ ਰੋਟੀ ਤੋਂ ਆਤਰ ਹੋਊਗਾ, ਮਾਂ ਨੂੰ ਕਿੱਥੋਂ ਖਵਾਊਗਾ?
ਹਾਂਜੀ। ਹਾਂਜੀ, ਤਾਂ ਮਾਂ ਨੂੰ ਕਿੱਥੋਂ ਦਏਗਾ?
ਤੇ ਫਿਰ ਮਾਂ ਨੇ ਤੇ ਫਿਰ ਆਸ਼ਰਮ ਹੀ ਜਾਣਾ।
ਆਸ਼ਰਮ ਜਾਣਾ।
ਤੇ ਅਸੀਂ ਆਹ ਜਿਹੜੀ ਪ੍ਰਥਾ ਨਾ ਆਸ਼ਰਮ ਵਾਲੀ, ਮਾਤਾ ਜੀ, ਗੁਰੂ ਸਾਹਿਬ ਦਾ ਹੁਕਮ ਹੈ ਕਿ ਅਸੀਂ ਆਪਣੇ ਭਰਾਵਾਂ ਨੂੰ ਸਟੈਂਡ ਕਰ ਦੇਣਾ ਕਿ ਤੁਸੀਂ ਸਟੈਂਡ ਹੋਵੋ ਤੇ ਆਪਣੇ ਮਾਂ ਪਿਓ ਨੂੰ ਸਾਂਭੋ, ਠੀਕ ਹੈ ਵੀਰੇ?
ਸੈਰ ਕਰ ਦੇਣਾ।
ਅਸੀਂ ਤਾਂ ਤੂੰ ਇੱਕੋ ਹੀ ਆਸ ਕਰਦੇ ਹਾਂ, ਇੱਕ ਤੇ ਦਾੜਾ ਜਿਹੜਾ ਪ੍ਰਕਾਸ਼ ਕਰ, ਇੱਕ ਆਪਣੀ ਮਾਂ ਦੀ ਤੂੰ ਸੇਵਾ ਕਰਨੀ ਹੈ।
ਨਹੀਂ, ਤੁਸੀਂ ਵੇਖਣਾ ਹੀ ਹੈ ਜਦੋਂ ਕਿਤੇ ਮਿਲੇ ਤੁਹਾਨੂੰ।
ਹਾਂ ਬਿਲਕੁਲ ਮਾਤਾ ਜੀ, ਅਸੀਂ ਦੇਖਾਂਗੇ ਵੀ, ਅਸੀਂ ਦੇਖਣਾ ਵੀ ਹੈ ਕਿ ਤੇਰੀ ਸੇਵਾ ਕਰਦਾ ਕਿ ਨਹੀਂ ਕਰਦਾ, ਠੀਕ ਹੈ ਨਾ?
ਨਹੀਂ, ਸੇਵਾ ਤੇ ਨਾ ਅੱਗੇ ਵੀ ਨਹੀਂ।
ਹਾਂ ਬਸ ਇਹੀ ਚੀਜ਼ ਤਾਂ ਅਸੀਂ ਹਰੇਕ ਦੇ ਮਨ 'ਚ ਭਰਨੀ ਹੈ ਕਿ ਮਾਵਾਂ ਨੂੰ ਅਸੀਂ ਰੁਲਣ ਨਹੀਂ ਦੇਣਾ ਆਪਣੇ ਪੰਜਾਬ ਦੇ ਵਿੱਚ।
ਵਸਾ ਕਰਦਾ ਮੇਰਾ। ਹਾਂ, ਇਹ ਦਾਰੂ ਬੂਟੀ
ਸਾਡੀਆਂ ਪੰਜਾਬ ਦੀਆਂ ਮਾਵਾਂ ਨਾ ਰੁਲਦੀਆਂ ਹੋਣ। ਸਾਨੂੰ ਆਸ਼ਰਮ ਨਹੀਂ ਚਾਹੀਦੇ, ਸਾਨੂੰ ਐਜੂਕੇਸ਼ਨ ਸੈਂਟਰ ਚਾਹੀਦੇ, ਸਾਨੂੰ ਕਿਰਤ ਦੇ ਸੈਂਟਰ ਚਾਹੀਦੇ ਜਿਹਦੇ ਵਿੱਚ ਸਾਡੇ ਭਰਾ ਕੰਮ ਕਾਰ ਸਿੱਖ ਸਕਣ ਤੇ ਇਤਨਾ ਨਾ ਰੁ- ਰੁਲਣ।
ਦਵਾਈਆਂ ਚਾਹੀਦੇ ਕੰਮ ਤੇ।
ਠੀਕ ਹੈ ਮਾਤਾ ਜੀ? ਚਲੋ ਠੀਕ ਹੈ ਮਾਤਾ ਜੀ, ਦਿਓ ਇਜਾਜ਼ਤ ਜੀ।
ਅੱਛਾ।
ਠੀਕ ਹੈ, ਅਰਦਾਸ ਬੇਨਤੀ ਕਰਨੀ ਹੈ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।